Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸੋ ਅਸੀਂ ਆਪਣੇ ਪਰਿਵਾਰ ਨੂੰ, ਆਪਣੇ ਆਪ ਨੂੰ ਇਹ ਵਡਭਾਗੀ ਸਮਝਦੇ ਹਾਂ ਕਿ ਸਾਨੂੰ ਇੱਥੇ ਦੀ ਸੰਗਤ ਨੇ ਇਸ ਕਾਬਲ ਸਮਝਿਆ ਕਿ ਇੰਨਾ ਪਿਆਰ, ਇੰਨਾ ਮਾਣ, ਇੰਨਾ ਸਨਮਾਨ ਦਿੱਤਾ ਕਿ ਇੱਕ ਪਰਿਵਾਰ ਚੋਂ ਦੋ ਦੋ ਕੌਂਸਲਰ ਬਣਾ ਕੇ ਭੇਜੇ। ਸੋ ਮੈਂ ਜਿੱਥੇ ਹਮੇਸ਼ਾ ਹੀ ਖਾਲਸਾ ਪਰਿਵਾਰ ਤੁਹਾਡਾ ਰਿਣੀ ਰਹੂਗਾ, ਕਦੇ ਵੀ ਹਮੇਸ਼ਾ ਇਹ ਦਿਲ ਦੀ ਖਾਹਿਸ਼ ਹੁੰਦੀ ਆ ਕਿ ਸੇਵਾ ਦੇ ਵਿੱਚ ਕੋਈ ਗਲਤੀ ਨਾ ਰਹਿ ਜਾਵੇ, ਲੇਕਿਨ ਫਿਰ ਵੀ ਅਣਜਾਣ ਬੱਚੇ ਆ, ਜਾਣੇ ਅਣਜਾਣੇ 'ਚ ਕਈ ਵਾਰ ਗਲਤੀਆਂ ਹੋ ਜਾਂਦੀਆਂ। ਮੈਂ ਉਹਦੇ ਲਈ ਹਮੇਸ਼ਾ ਮਾਫੀ ਵੀ ਮੰਗਦਾ, ਹਮੇਸ਼ਾ ਇਹ ਕਹਿਣਾ ਕਿ ਜੇ ਕਿਤੇ ਗਲਤੀ ਹੋ ਗਈ ਆ ਤਾਂ ਕੰਨ ਫੜ ਕੇ ਦੱਸ ਦਿਓ ਤਾਂ ਕਿ ਮੈਂ ਅੱਗੇ ਤੋਂ। ਮੁੱਖੇ ਸ਼੍ਰੋਮਣੀ ਅਕਾਲੀ ਦਲ ਔਰ ਸਾਡੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਨਵਾਂ ਸ਼ਹਿਰ ਦੀ ਸਮੁੱਚੀ ਟੀਮ ਬੈਠੀ ਆ ਔਰ ਸਮੁੱਚੇ ਸਾਡੇ ਜਿੰਨੇ ਵਾਰਡਾਂ ਦੇ ਇੰਚਾਰਜ ਆ ਉਹ ਵੱਡੀ ਤਾਦਾਦ 'ਚ ਪਹੁੰਚੇ ਆ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਬੇਨਤੀ ਕਰਾਂਗਾ, ਸਾਡੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਸਰਦਾਰ ਪਿਆਰਾ ਸਿੰਘ ਜੀ ਪੰਜਾਬੀ, ਉਹਨਾਂ ਨੂੰ ਬੇਨਤੀ ਕਰਾਂਗਾ ਉਹ ਮੰਚ ਤੇ ਆਉਣ, ਆਪਣੇ ਵਿਚਾਰਾਂ ਦੀ ਸਾਂਝ ਪਾਉਣ। ਔਰ ਮੈਂ ਇਸ ਗੱਲ ਦੀ ਵੀ ਮਾਫੀ ਚਾਹਨਾ ਕਿ ਸਾਡੇ ਕੋਲ ਪ੍ਰਬੰਧਾਂ ਦੀ ਘਾਟ ਰਹਿ ਗਈ। ਆਪਣੇ ਵੱਲੋਂ ਤਾਂ ਸੋਚਿਆ ਸੀ ਵੀ ਗਰਮੀ ਜ਼ਿਆਦਾ ਆ ਵੀ ਪੈਲਸ ਦੇ ਵਿੱਚ ਮੀਟਿੰਗ ਕਰਦੇ ਆ, ਲੇਕਿਨ ਤੁਹਾਡਾ ਪਿਆਰ, ਤੁਹਾਡਾ ਸਤਿਕਾਰ ਕਿ ਤੁਸੀਂ ਐਡੀ ਵੱਡੀ ਤਾਦਾਦ 'ਚ ਆ ਕੇ ਇਹ ਜਿਹੜਾ ਪੈਲਸ ਸੀਗਾ ਇਹ ਵੀ ਛੋਟਾ ਲੱਗਣ ਲੱਗ ਪਿਆ। ਸੋ ਇਸ ਗੱਲ ਦੇ ਲਈ ਵੀ ਅਸੀਂ ਤੁਹਾਡੇ ਰਿਣੀ ਹਾਂ। ਸੋ ਮੈਂ ਬੇਨਤੀ ਕਰਾਂਗਾ, ਸਾਡੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਜਥੇਦਾਰ ਸੁਖਦੀਪ ਸਿੰਘ ਜੀ ਸ਼ਿਕਾਰ ਵੀ ਪਹੁੰਚੇ ਆ, ਉਹਨਾਂ ਨੂੰ ਵੀ ਜੀ ਆਇਆਂ। ਸਾਡੇ ਵਿੱਚ ਮਾਤਾ ਬਲਬੀਰ ਕੌਰ ਜੀ ਥਿਆੜਾ, ਜਿਨ੍ਹਾਂ ਦਾ ਹਮੇਸ਼ਾ ਵਿਸਰ ਜਾਂਦਾ ਤੇ ਅਗਲੇ ਦੇ ਮਨ 'ਚ ਆ ਜਾਂਦਾ ਵੀ ਮੇਰਾ ਨਾਂ ਨਹੀਂ ਲਿਆ। ਤੁਸੀਂ ਸਾਡੇ ਲਈ ਸਾਰੇ ਹੀ ਸਤਿਕਾਰਯੋਗ ਹੋ। ਸੋ ਮੈਂ ਬੇਨਤੀ ਕਰਾਂਗਾ ਸਰਦਾਰ ਪਿਆਰਾ ਸਿੰਘ ਜੀ ਪੰਜਾਬੀ ਸਾਹਿਬ ਆ ਕੇ ਆਪਣੇ ਵਿਚਾਰਾਂ ਦੀ ਸਾਂਝ ਪਾਉਣ।
ਪਰਮ ਸਤਿਕਾਰਯੋਗ ਗੁਰੂ ਪਿਆਰੇ ਗੁਰੂ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਹੀ ਇਸ ਪੰਡਾਲ ਦੇ ਵਿੱਚ ਸਰਦਾਰ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ, ਜੋ ਕਿ ਅਕਾਲੀ ਦਲ ਦੇ ਨਿਰਧਾਰਤ ਲੀਡਰ ਹਨ, ਸਾਡੇ ਇਲਾਕੇ ਦੇ ਲੋਕ ਸਭਾ ਦੇ ਕੈਂਡੀਡੇਟ ਵੀ ਹਨ, ਆਪਾਂ ਉਹਨਾਂ ਦੇ ਸਵਾਗਤ ਵਿੱਚ ਤੇ ਉਹਨਾਂ ਦੀ ਚੋਣ ਨੂੰ ਹੋਰ ਫਤਿਹ ਕਰਨ ਲਈ ਆਪਾਂ ਇੱਥੇ ਇਕੱਠੇ ਹੋਏ ਹਾਂ। ਮੈਂ ਸਮੂਹ ਸਮਾਗਮ ਜਦੋਂ ਵੀ ਕੋਈ ਚੋਣ ਹੁੰਦੀ ਹੈ, ਸਭ ਤੋਂ ਪਹਿਲਾਂ ਇਹ ਦੇਖਣਾ ਪੈਂਦਾ ਹੈ ਕਿ ਸਾਡੇ ਲੀਡਰ ਕਿਹੜੇ ਕਿਹੜੇ ਹਨ।
ਇਸ ਇਲਾਕੇ ਦੇ ਵਿੱਚ ਜੋ ਸਾਡੇ ਅਨੰਦਪੁਰ ਸਾਹਿਬ ਦੀ ਸੀਟ ਉਹ ਉਹ ਕੈਂਡੀਡੇਟ ਜਿਹੜੇ ਹਨ, ਤਕਰੀਬਨ ਸਾਰੇ ਬਾਹਰੋਂ ਆ। ਪ੍ਰੋਫੈਸਰ ਚੰਦੂਮਾਜਰਾ ਜੀ ਸਾਡੇ ਵਿੱਚ ਪਹਿਲਾਂ ਵੀ ਇੱਕ ਪੰਜ ਸਾਲ ਦੇ ਐਮਪੀ ਰਹਿ ਚੁੱਕੇ ਆ। ਜਿੰਨੇ ਵੀ ਇਲਾਕੇ ਦੇ ਇਸ ਵੇਲੇ ਲੀਡਰ ਚੋਣ ਲੜ ਰਹੇ ਆ, ਕੋਈ ਵੀ ਤੁਹਾਡੇ ਇਲਾਕੇ ਦਾ ਨਹੀਂ ਹੈ। ਉਹ ਇੱਕ ਸਿਰਫ ਬੀਐਸਪੀ ਨੂੰ ਛੱਡ ਕੇ, ਬੀਐਸਪੀ ਵੀ ਸਾਡੇ ਕੋਲੋਂ ਜਿਹੜਾ ਲਾਭ ਉਠਾ ਕੇ ਲੈ ਗਈ, ਆਪਣਾ ਐਮਐਲਏ ਬਣਾ ਕੇ ਲੈ ਗਈ। ਜਦੋਂ ਵੀ ਆਪਾਂ ਦੇਖਦੇ ਹਾਂ, ਸਰਕਾਰਾਂ ਨੂੰ ਦੇਖਦੇ ਹਾਂ, ਸਰਕਾਰਾਂ ਨੂੰ ਵਿੱਚ ਬਹੁਤਾ ਇਹ ਹੁੰਦਾ ਹੈ ਕਿ ਉਹਨਾਂ ਨੇ ਸਾਡੇ ਵਾਸਤੇ ਕਿਆ ਕੁਝ ਕੀਤਾ। ਜੇ ਅਸੀਂ ਮੌਜੂਦਾ ਸਰਕਾਰ ਦੀ ਗੱਲ ਕਰੀਏ, ਉਹਨਾਂ ਨੇ ਸਾਡਾ ਬਿਲਕੁਲ ਭੱਠਾ ਬਿਠਾ ਦਿੱਤਾ।
ਜੋ ਸਵਰਗਵਾਸੀ ਪੁਰਸ਼ੋਤਮ ਸਿੰਘ ਚੱਢਾ ਜੀ ਦੇ ਬੇਟੇ ਹਨ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਆਪਣੀ ਹਾਜ਼ਰੀ ਲਵਾਉਣ। ਰੋਹਨ ਚੱਢਾ ਜੀ।
ਵਾਹਿਗੁਰੂ ਜੀ ਕਾ ਹੋਇਆ ਇਕੱਠ ਔਰ ਜੋ ਇਸ ਇਕੱਠ ਦੇ ਆਰਗੇਨਾਈਜ਼ਰ ਪਰਮ ਖਾਲਸਾ ਜੀ ਦੀ ਅਗਵਾਈ ਵਿੱਚ ਜੋ ਕੀਤਾ ਗਿਆ ਹੈ, ਔਰ ਅੱਜ ਇਸ ਇਕੱਠ ਤੋਂ ਇਹ ਸਾਬਤ ਹੁੰਦਾ ਹੈ ਕਿ ਨਾ ਇੱਥੋਂ ਕਾਂਗਰਸ ਦਾ ਐਮਪੀ ਬਣੇਗਾ, ਨਾ ਇੱਥੋਂ ਝਾੜੂ ਦਾ ਐਮਪੀ ਬਣੇਗਾ। ਜੇ ਕੋਈ ਇੱਥੋਂ ਅਗਲਾ ਐਮਪੀ ਬਣੇਗਾ ਤਾਂ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ ਬਣਨਗੇ। ਔਰ ਚੰਦੂਮਾਜਰਾ ਸਾਹਿਬ ਨੂੰ ਜਿਤਾਉਣ ਦੇ ਵਿੱਚ ਡੀਪੀਆਈ ਪਾਰਟੀ ਦਾ ਇੱਕ ਇੱਕ ਵਰਕਰ ਜਿਹੜਾ ਵਾ, ਉਹ ਪੂਰੇ ਪੰਜਾਬ ਦੇ ਅੰਦਰ, ਉਹ ਪੂਰੇ ਨੌ ਵਿਧਾਨ ਸਭਾ ਦੇ ਅੰਦਰ ਉਹ ਸ਼੍ਰੋਮਣੀ ਅਕਾਲੀ ਦਲ ਦਾ ਪੂਰਾ ਸਮਰਥਨ ਜਿਹੜਾ ਪੰਜਾਬ ਦੇ ਅੰਦਰ ਕਰ ਰਿਹਾ ਆ। ਔਰ ਮੈਨੂੰ ਪੂਰੀ ਆਸ ਆ ਕਿ ਇਸ ਪੰਜਾਬ ਦੇ ਅੰਦਰ ਜੇ ਕੋਈ ਵੀਹ ਸੌ ਸਤਾਈ ਦੇ ਵਿੱਚ ਮੁੱਖ ਮੰਤਰੀ ਬਣੇਗਾ ਤਾਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੀ ਬਣਨਗੇ। ਔਰ ਸਾਥੀਓ, ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਉਹ ਪੂਰੇ ਪੰਜਾਬ ਦੇ ਅੰਦਰ ਫੇਲ ਹੋ ਚੁੱਕੀ ਆ। ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ, ਜਿਹਨੂੰ ਆਪਾਂ ਭਗਵੰਤ ਸਿੰਘ ਮਾਨ ਕਹਿੰਦੇ ਆ, ਮੈਨੂੰ ਲੱਗਦਾ ਵੀ ਇਹਨੂੰ ਭਗਵੰਤ ਮਾਨ ਕੱਟ ਕੇ ਪੈਗਵੰਤ ਸਿੰਘ ਮਾਨ ਕਹਿਣਾ ਚਾਹੀਦਾ ਵਾ, ਕਿਉਂਕਿ ਆਪਾਂ ਇੱਕ ਸ਼ਰਾਬੀ ਮੁੱਖ ਮੰਤਰੀ ਨੂੰ ਇੱਕ ਆਪਾਂ ਪੂਰਾ ਸੂਬਾ ਸੰਭਾਲ ਦੇ ਚੁੱਕੇ ਆ, ਤਾਂ ਇਸ ਸੂਬੇ ਦਾ ਜਿਹੜਾ ਵੀ ਉਹ ਅੰਤ ਕਰਦਾ ਵਾ, ਉਹ ਤੇ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੀ ਬਚਾ ਸਕਦੀ ਆ। ਔਰ ਮੈਂ ਕਹਿਣਾ ਚਾਹੁੰਦਾ ਕਿ ਇਸ ਦੇਸ਼ ਦੇ ਅੰਦਰ ਸਭ ਤੋਂ ਵੱਧ ਜਿਹੜਾ ਰਾਜ ਆ, ਉਹ ਕਾਂਗਰਸ ਪਾਰਟੀ ਨੇ ਕੀਤਾ, ਪਰ ਲੇਕਿਨ ਕਾਂਗਰਸ ਪਾਰਟੀ ਦੀ ਸਰਕਾਰ।
ਪਲੀਜ਼ ਇੱਕੇ ਦਮ। ਸਤਿਕਾਰਯੋਗ ਵੀਰੋ, ਭੈਣੋ, ਬਜ਼ੁਰਗੋ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਵੀ ਕਰਦਾ, ਮਾਫੀ ਵੀ ਮੰਗਦਾ ਕਿ ਲੇਟ ਹੋ ਗਏ। ਲੇਟ ਵੀ ਦੋ ਘੰਟੇ ਲੇਟ ਹੋ ਗਏ। ਦੋ ਘੰਟੇ ਲੇਟ ਹੋਣਾ, ਗਰਮੀ ਦਾ ਮਹੀਨਾ, ਰੋਟੀ ਪਾਣੀ ਦਾ ਟਾਈਮ ਆ। ਮੇਰੀਆਂ ਮਾਵਾਂ ਭੈਣਾਂ ਐਡੀ ਵੱਡੀ 'ਚ ਬੈਠੀਆਂ, ਜਿਹੜਾ ਦੋ ਘੰਟੇ ਉਮੀਦਵਾਰ ਦੀ ਉਡੀਕ ਕਰ ਸਕਦਾ, ਫਿਰ ਵੋਟ ਤਾਂ ਉਸੇ ਉਮੀਦਵਾਰ ਨੂੰ ਪਾਊਗਾ ਜਿਹਦੀ ਦੋ ਘੰਟੇ ਵੇਟ ਹੋਈ ਹੈ।
ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ।
ਅੱਛਾ, ਵੋਟ ਦਾ ਹੱਕਦਾਰ ਵੀ ਜੇ ਕੋਈ ਹੈ, ਕੇਵਲ ਤੇ ਕੇਵਲ ਮੈਂ ਤੁਹਾਡੀ ਵੋਟ ਦਾ ਹੱਕਦਾਰ, ਕਿਉਂਕਿ ਮੁਕਾਬਲੇ ਦੇ ਗੁਰੂ ਦੀ ਕਿਰਪਾ, ਪ੍ਰਮਾਤਮਾ ਦੀ ਕਿਰਪਾ, ਵਾਹਿਗੁਰੂ ਅੱਲਾਹ ਭਗਵਾਨ ਦੀ ਕਿਰਪਾ, ਮੁਕਾਬਲੇ ਦੇ ਵਿੱਚ ਦੂਜੀਆਂ ਪਾਰਟੀਆਂ ਦਾ ਪਰਮਾਤਮਾ ਵਾਹਿਗੁਰੂ ਭਗਵਾਨ ਅੱਲਾਹ ਨੇ ਦਿਮਾਗ ਹੀ ਫੇਰਤਾ। ਆਪਣੇ ਮੁਕਾਬਲੇ 'ਚ ਉਮੀਦਵਾਰ ਉਹ ਲਿਆਂਦੇ ਜਿਨ੍ਹਾਂ ਦਾ ਨਾ ਇਸ ਹਲਕੇ ਨਾਲ ਵਾਹ ਵਾਸਤਾ, ਨਾ ਪੰਜਾਬ ਨਾਲ ਵਾਹ ਵਾਸਤਾ। ਹੁਣ ਤੁਸੀਂ ਦੱਸੋ, ਆ ਜਿਹੜਾ ਆਪ ਵਾਲਿਆਂ ਨੇ ਉਮੀਦਵਾਰ ਲਿਆਂਦਾ, ਇਹਦੀ ਨਾ ਮਾਮੀ, ਨਾ ਨਾਨੀ, ਨਾ ਚਾਈ ਤਾਈ, ਨਾ ਚਾਚੀ, ਨਾ ਭੂਆ, ਨਾ ਫੁੱਫੀ, ਇੱਕ ਵਿਸਵਾ ਦਾ ਨਾਂ ਨਹੀਂ ਜ਼ਮੀਨ ਇੱਥੇ। ਕਹਿੰਦਾ ਮੇਰੀ ਵੋਟ ਆ, ਕਹਿੰਦਾ ਮੋਹਾਲੀ 'ਚ ਵੀ ਆਈ ਦਾ ਪੰਗਾ, ਇਸੇ ਕਰਕੇ ਤਾਂ ਸਤਾਏ ਪਏ ਆ ਵੀ ਬਾਹਰਲੇ ਬੰਦੇ ਵੋਟਾਂ ਬਣਾ ਕੇ ਇੱਥੇ ਕਬਜ਼ਾ ਕਰਨਗੇ ਪੰਜਾਬ ਤੇ, ਪੰਜਾਬ ਦੇ ਲੋਕ ਮਰ ਗਏ। ਮੈਂ ਤਾਂ ਕਹਿਣਾ ਜਿਹਦੇ ਪੱਲੇ ਅਣਖ ਆ, ਗੈਰਤ ਆ, ਮਾੜੀ ਮੋਟੀ ਵੀ ਇੱਜ਼ਤ ਦਾ ਖਿਆਲ ਆ, ਕੋਈ ਆਪ ਦਾ ਵਰਕਰ ਤੇ ਆਪ ਦਾ ਲੀਡਰ ਮੱਧ ਪ੍ਰਦੇਸ਼ ਤੋਂ ਆਏ ਆਪ ਦੇ ਉਮੀਦਵਾਰ ਨੂੰ ਵੋਟ ਨਹੀਂ ਪਾ ਸਕੇਗਾ। ਉਹਦੀ ਆਤਮਾ ਪੁਕਾਰੂਗੀ, ਉਹਦੇ ਮਨ ਤੇ ਬੋਝ ਹੋਏਗਾ। ਆਪਣਾ ਇਤਿਹਾਸ ਫਰੋਲੋ, ਪੰਜਾਬ ਦੀ ਮਿੱਟੀ ਤੇ, ਪੰਜਾਬ ਦੀ ਖੁਸ਼ਬੂਦਾਰ ਮਿੱਟੀ ਤੇ ਪੰਜਾਬੀਆਂ ਨੇ ਕਦੇ ਗੈਰਾਂ ਦੀਆਂ ਪੈੜਾਂ ਨਹੀਂ ਪੈਣ ਦਿੱਤੀਆਂ। ਪੰਜਾਬ ਸੌ ਸਾਲ ਬਾਅਦ ਗੁਲਾਮ ਹੋਇਆ ਸੀ ਬਾਕੀ ਮੁਲਕ ਤੋਂ।
ਬੁਲਾਰੇ ਸਾਹਿਬਾਨ ਨੇ ਬਹੁਤ ਹੀ ਵਿਸਥਾਰ ਸਹਿਤ ਅੱਜ ਦਾ ਜਿਹੜਾ ਮਕਸਦ ਹੈ ਸਾਡੇ ਇਕੱਠੇ ਹੋਣ ਦਾ, ਸਾਂਝਾ ਕੀਤਾ ਹੈ। ਲੋਕ ਸਭਾ ਦੀਆਂ ਇਲੈਕਸ਼ਨਾਂ ਪੂਰੇ ਭਾਰਤ ਵਿੱਚ ਚੱਲ ਰਹੀਆਂ ਨੇ ਔਰ ਪੰਜਾਬ ਦੀਆਂ ਤੇਰਾਂ ਸੀਟਾਂ ਦੇ ਉੱਤੇ ਇੱਕ ਜੂਨ ਨੂੰ ਜਿਹੜੀ ਇਲੈਕਸ਼ਨ ਹੈ, ਵੋਟਾਂ ਪੈਣ ਜਾ ਰਹੀਆਂ। ਇਹਨਾਂ ਇਲੈਕਸ਼ਨਾਂ ਦੀ ਬਹੁਤ ਵੱਡੀ ਮਹੱਤਤਾ ਹੈ। ਇਸ ਭਾਰਤ ਦੀ ਪਾਰਲੀਮੈਂਟ ਚੁਣੀ ਜਾਂਦੀ ਹੈ, ਪ੍ਰਧਾਨ ਮੰਤਰੀ ਚੁਣਿਆ ਜਾਂਦਾ ਹੈ ਔਰ ਦੇਸ਼ ਦੀ ਵਾਗਡੋਰ ਜਿਹੜਾ ਹੈ ਉਹ ਚੁਣੇ ਹੋਏ ਨੁਮਾਇੰਦਿਆਂ ਦੇ ਹੱਥ ਵਿੱਚ ਆਉਂਦੀ ਹੈ। ਪੰਜਾਬ ਦੀਆਂ ਬਾਕੀ ਰਾਜਨੀਤਿਕ ਪਾਰਟੀਆਂ ਵੀ ਇਲੈਕਸ਼ਨ ਲੜ ਰਹੀਆਂ ਨੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੈ, ਚਾਹੇ ਕਾਂਗਰਸ ਹੈ, ਚਾਹੇ ਝਾੜੂ ਵਾਲਾ ਹੈ, ਚਾਹੇ ਬਸਪਾ ਹੈ।
ਬਾਕੀ ਪਾਰਟੀਆਂ ਲਈ ਤਾਂ ਇਲੈਕਸ਼ਨ ਮਹਿਜ਼ ਰਾਜਨੀਤਿਕ ਹੋ ਸਕਦੀ ਹੈ।
ਦਾ ਮੰਗ ਪੱਤਰ ਦੇਣ ਜਾ ਰਹੇ ਹਾਂ। ਸੋ ਸਮੁੱਚੇ ਡਾਕਟਰ ਸਾਹਿਬਾਨ ਦਾ, ਕਿਉਂਕਿ I M A ਜੋ ਡਾਕਟਰ ਸਾਹਿਬਾਨ ਹਨ, ਉਹ ਮੈਂ ਸਮਝਦਾ ਹਾਂ ਕਿ ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦੀ ਆ।
ਮਾਂ ਦਾ ਸਹਿਮਿਆ ਹੋਇਆ ਪੰਜਾਬ, ਡਰਿਆ ਹੋਇਆ ਪੰਜਾਬ, ਅੱਜ ਲਾਵਾਰਸ ਬਣਿਆ ਪੰਜਾਬ। ਅੱਜ ਪੰਜਾਬ ਦੀ ਥਾਂ ਤੇ ਜਦੋਂ ਅਸੀਂ ਨਜ਼ਰ ਮਾਰਦੇ ਹਾਂ ਤਾਂ ਪਚਾਸੀ ਪਰਸੈਂਟ ਲੋਕ ਕਾਰੋਬਾਰ ਛੱਡ ਕੇ, ਧੰਦੇ ਛੱਡ ਕੇ ਯੂਪੀ, ਮੱਧ ਪ੍ਰਦੇਸ਼ ਚਲੇ ਗਏ। ਪੰਜਾਬ ਖਾਲੀ ਹੋ ਗਿਆ।
ਦੇਖੋ, ਜਿਸ ਦਿਨ ਦਾ ਚੋਣ ਪ੍ਰਚਾਰ ਸ਼ੁਰੂ ਹੋਇਆ ਉਦੋਂ ਤੋਂ ਲੈ ਕੇ ਅੱਜ ਤੱਕ ਚੜ੍ਹਦੇ ਚੜ੍ਹਦੀ ਚੜ੍ਹਦੀ ਜਾ ਰਹੀ ਹੈ ਚੋਣ ਮੁਹਿੰਮ, ਔਰ ਚੋਣ ਮੁਹਿੰਮ ਨੂੰ ਜੋ ਹੁੰਗਾਰਾ, ਨਿੱਤ ਨਵੇਂ ਲੋਕ ਸ਼ਾਮਲ ਹੋ ਰਹੇ ਨੇ ਕਾਂਗਰਸ ਤੇ ਆਪ ਪਾਰਟੀ ਛੱਡ ਕੇ, ਇਹ ਵੀ ਸਾਡੇ ਲਈ ਇੱਕ ਪੋਜ਼ਿਟਿਵ ਨਿਸ਼ਾਨ ਆ। ਮੈਂ ਕਹਿੰਦਾ ਲੋਕਾਂ ਨੇ ਪਹਿਚਾਣ ਕਰ ਲਈ ਆਪਣਾ ਕੌਣ ਆ, ਬੇਗਾਨਾ ਕੌਣ ਆ। ਮਾਂ ਨੇ ਪੰਜਾਬ ਨੇ ਤਾਂ ਸਮਝੀ ਸੀ, ਬੇਗਾਨਿਆਂ ਨੂੰ ਆਪਣਾ ਸਮਝ ਬੈਠੇ ਸੀ, ਆਪਣੇ ਨੂੰ ਬੇਗਾਨਾ ਸਮਝ ਬੈਠੇ। ਅੱਜ ਪੰਜਾਬ ਦੀ ਬਰਬਾਦੀ ਤਬਾਹੀ ਦਾ ਕਾਰਨ ਇਹ ਆ ਕਿ ਪੰਜਾਬ ਦੀ ਸੱਤਾ ਤੇ ਉਹ ਲੋਕ ਕਾਬਜ਼ ਹੋ ਗਏ ਜਿਨ੍ਹਾਂ ਨੂੰ ਨਾ ਪੰਜਾਬ ਨਾਲ ਮੋਹ, ਨਾ ਪੰਜਾਬ ਦੇ ਦਰਦ ਦਾ ਪਤਾ। ਜਿਹਨੂੰ ਦਰਦ ਦਾ ਪਤਾ ਉਹ ਉਹੀ ਇਲਾਜ ਲੱਭ ਸਕਦਾ। ਕੇਵਲ ਤੇ ਕੇਵਲ ਜੇ ਪੰਜਾਬ ਦਾ ਦਰਦ ਕੋਈ ਪਹਿਚਾਣਦਾ ਤਾਂ ਸ਼੍ਰੋਮਣੀ ਅਕਾਲੀ ਦਲ ਪਹਿਚਾਣਦਾ। ਅੱਜ ਪੰਜਾਬ ਨੂੰ ਬੁਰੀ ਤਰ੍ਹਾਂ ਤਬਾਹ ਕਰਕੇ ਰੱਖਤਾ ਔਰ ਦਿੱਲੀ ਦੇ ਸ਼ਹਿ ਤੇ, ਦਿੱਲੀ ਦੇ ਇਸ਼ਾਰੇ ਤੇ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ। ਸੋ ਅੱਜ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਲੋਕਾਂ ਨੂੰ ਜੋ ਵਾਅਦਾ ਦੇ ਕੇ ਤੁਰਿਆ ਕਿ ਪੰਜਾਬ ਦੇ ਹੱਕਾਂ ਦੀ ਰਾਖੀ ਕਰਾਂਗੇ, ਇਸੇ ਕਰਕੇ ਪਾਰਟੀ ਬਾਜੀ ਤੋਂ, ਧੜੇਬੰਦੀ ਤੋਂ ਉੱਪਰ ਉੱਠ ਕੇ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆਏ ਨੇ। ਔਰ ਖਾਸ ਤੌਰ ਤੇ ਜਿਹੜਾ ਪ੍ਰੋਗਰਾਮ ਏਜੰਡਾ ਮੈਂ ਪੰਜਾਬ ਦੇ ਆਪਣੇ ਹਲਕਾ ਲੋਕ ਸਭਾ ਸ੍ਰੀ ਅਨੰਦਪੁਰ ਸਾਹਿਬ ਦੇ ਲੋਕਾਂ ਨੂੰ ਦਿੱਤਾ, ਲੋਕਾਂ ਨੇ ਮੈਨੂੰ ਆਪਣਾ ਸਮਝ ਕੇ ਵੀ, ਮੇਰੇ ਕੰਮਾਂ ਨੂੰ ਦੇਖ ਕੇ ਵੀ ਅੱਜ ਇੰਨਾ ਸਤਿਕਾਰ ਕੀਤਾ। ਖਾਸ ਤੌਰ ਤੇ ਅੱਜ ਇਸ ਹਲਕੇ ਦੇ ਵਿੱਚ ਟੂਰਿਜ਼ਮ ਨੂੰ ਵਿਕਸਿਤ ਕਰਨਾ, ਕਿਉਂਕਿ ਸਭ ਤੋਂ ਪੋਟੈਂਸ਼ੀਅਲ ਜਗ੍ਹਾ ਜੇ ਕੋਈ ਟੂਰਿਜ਼ਮ ਲਈ ਆ ਤਾਂ ਰੋਪੜ ਤੋਂ ਲੈ ਕੇ ਨੰਗਲ ਤੱਕ ਦਾ ਏਰੀਆ ਦਰਿਆ ਸਤਲੁਜ ਨੂੰ ਚੈਨਲਾਈਜ਼ ਕਰਕੇ, ਕਿਸ਼ਤੀਆਂ ਸ਼ਿਕਾਰੇ ਛੱਡ ਕੇ, ਉੱਥੇ ਰੈਸਟੋਰੈਂਟ ਬਣਾ ਕੇ, ਵਿਰਾਸਤ ਖਾਲਸਾ ਦੇ ਦੁਆਲੇ ਝੀਲ ਬਣਾ ਕੇ, ਰੈਸਟੋਰੈਂਟ ਬਣਾ ਕੇ, ਯਾਨੀ ਸੈਲਾਨੀਆਂ ਨੂੰ ਖਿੱਚ ਦਾ ਕੇਂਦਰ ਬਣਾਇਆ ਜਾ ਸਕਦਾ। ਹਜ਼ਾਰਾਂ ਲੋਕ ਉੱਥੇ ਨਿੱਤ ਆਉਣ ਤੇ ਹਜ਼ਾਰਾਂ ਲੋਕਾਂ ਨੂੰ ਉੱਥੇ ਬਿਜ਼ਨਸ ਮਿਲੇਗਾ, ਇਹ ਮੇਰਾ ਪੱਕਾ ਨਿਸ਼ਚਾ। ਇਹ ਪ੍ਰੋਜੈਕਟ ਮੈਂ ਜਦੋਂ ਪਹਿਲਾਂ ਲੋਕ ਸਭਾ ਦਾ ਮੈਂਬਰ ਸੀ ਪਾਸ ਕਰਾਇਆ ਸੀ ਪੰਜ ਸੌ ਸੱਤਰ ਕਰੋੜ ਦਾ, ਚਾਲੂ ਨਹੀਂ ਕਰਾ ਸਕੇ ਮੁੜ ਕੇ ਐਮ ਪੀ ਸਾਹਿਬ। ਤੇ ਇਸੇ ਤਰ੍ਹਾਂ ਕਾਰਗੋ ਟਰਮੀਨਲ ਮੈਂ ਪਾਸ ਕਰਾਇਆ ਸੀ, ਮੁਕੰਮਲ ਹੋ ਗਿਆ, ਚਾਲੂ ਨਹੀਂ ਕਰਾ ਸਕੇ ਤਿਵਾੜੀ ਸਾਹਿਬ। ਤੇ ਹੁਣ ਮੈਂ ਐਮ ਪੀ ਬਣਿਆ, ਇੱਕ ਸਾਲ ਦੇ ਵਿੱਚ ਪਹਿਲਾਂ ਕਾਰਗੋ ਟਰਮੀਨਲ ਹੀ ਚੱਲਣ ਲਾਵਾਂਗੇ। ਇੱਥੋਂ ਦੀਆਂ ਸਬਜ਼ੀਆਂ, ਇੱਥੋਂ ਦੇ ਫਰੂਟ, ਇੱਥੋਂ ਦੇ ਹਰ ਸਮਾਨ ਜਿਹੜਾ ਹੈ ਬਾਹਰ ਜਾਊ, ਬਾਹਰੋਂ ਆਊਗਾ, ਲੋਡਿੰਗ ਦਾ ਅਨਲੋਡਿੰਗ ਦਾ ਕੰਮ ਮਿਲੂਗਾ। ਇੱਕ ਮੈਂ ਸਿਲੀਕਨ ਵੈਲੀ ਆਪਣਾ ਰੋਪੜ ਲੈ ਕੇ, ਮੋਹਾਲੀ ਤੋਂ ਲੈ ਕੇ ਆ ਨਵੇਂ ਸ਼ਹਿਰ ਤੱਕ ਦੇ ਏਰੀਆ ਨੂੰ ਸਿਲੀਕਨ ਵੈਲੀ ਦੇ ਤੌਰ 'ਤੇ ਵਿਕਸਿਤ ਕਰਨਾ ਚਾਹੁੰਦੇ ਹਾਂ। ਇਹ ਇੱਕ ਜੋ ਸਿਲੀਕਨ ਵੈਲੀ ਦੇ ਲਈ ਇਨਫਰਾਸਟ੍ਰਕਚਰ ਦੀ ਲੋੜ ਆ, ਜ਼ਰੂਰਤਾਂ ਨੇ, ਉਹ ਸਾਰੀਆਂ ਇੱਥੇ ਨੇ ਔਰ ਹਿੰਦੁਸਤਾਨ ਦਾ ਸਭ ਤੋਂ ਅਮੀਰ ਖਿੱਤਾ ਹੋਏਗਾ, ਹਿੰਦੁਸਤਾਨ ਦਾ ਇੱਕ ਨਵਾਂ ਬੰਗਲੌਰ ਇਹ ਬਣੇਗਾ, ਹਿੰਦੁਸਤਾਨ ਦੀ I T hub ਇਹ ਬਣੇਗੀ, ਹਜ਼ਾਰਾਂ ਬੱਚਿਆਂ ਨੂੰ ਇੱਥੇ ਕਾਰੋਬਾਰ ਮਿਲਣਗੇ। ਇਸੇ ਤਰ੍ਹਾਂ ਵਾਹਗਾ ਤੇ ਹੁਸੈਨੀਵਾਲਾ ਬਾਰਡਰ ਖੋਲ੍ਹਣਾ ਅਤੇ ਪਾਣੀ ਬਾਰਿਸ਼ਾਂ ਦਾ ਬਚਾ ਕੇ ਖੇਤਾਂ ਨੂੰ ਲਾਉਣਾ, ਇਹ ਵੀ ਮੇਰੇ ਮੇਰੀ ਪ੍ਰਾਥਮਿਕਤਾ ਦੇ ਹਿੱਸੇ ਨੇ। ਸੋ ਮੈਂ ਸਮਝਦਾ ਕਿ ਅੱਜ ਖਾਸ ਤੌਰ 'ਤੇ ਅੱਜ ਮੇਰਾ ਸੁਪਨਾ ਰਹਿ ਗਿਆ, ਮੇਰੇ ਮਨ ਦੀ ਇੱਕ ਇੱਛਾ ਸੀ ਜਿਹੜੀ ਮੈਂ ਪਾਸ ਕਰਾਇਆ ਸੀ ਇਹ ਪ੍ਰੋਜੈਕਟ, ਮੈਂ ਐਮ ਪੀ ਨਾ ਰਿਹਾ, ਉਹ ਵਿੱਚੇ ਰਹਿ ਗਿਆ। ਨਿਤਿਨ ਗਡਕਰੀ ਦੀ ਨੀਂਹ ਪੱਥਰ ਆ ਕੇ ਪ੍ਰੋਜੈਕਟ ਪਾਸ ਹੋਇਆ ਵਾ, ਪਰ ਜਿਹੜੀ ਸੂਬਾ ਸਰਕਾਰ ਆ ਇਹਨੇ ਬੇਈਮਾਨੀ ਕੀਤੀ ਕਿ ਇਹਨਾਂ ਦੀ ਕਿਤੇ ਚੰਦੂਮਾਜਰਾ ਜੀ ਨੂੰ ਕ੍ਰੈਡਿਟ ਮਿਲੇਗਾ, ਫਾਈਲ ਉੱਧਰ ਉੱਧਰ ਕਰਤੀ, ਕੰਮੇ ਨਹੀਂ ਕੀਤਾ। ਹੁਣ ਕਾਰ ਸੇਵਾ ਵਾਲੇ ਬਾਬਿਆਂ ਨੂੰ ਇਹ ਇਹਦੇ ਕੰਮ ਕਰਨਾ ਪੈ ਰਿਹਾ। ਅਸੀਂ ਚਾਹੁੰਦੇ ਹਾਂ ਸਰਕਾਰ ਦਾ ਪੈਸਾ ਲਾ ਕੇ ਇਹ ਸੜਕ ਨੂੰ ਵੀ ਮੁਕੰਮਲ ਕਰਾਇਆ ਜਾਵੇ।
ਸਰ, ਮੋਦੀ ਇੰਦਰ ਆਪਣੇ ਸਿੰਗਲਾ ਜੀ ਨੂੰ ਕਿਵੇਂ ਦੇਖਦੇ ਹੋ? ਸੰਗਰੂਰ ਦੇ ਮੁੱਦਿਆਂ ਦੀ ਗੱਲ ਕਰਦੇ ਪਏ, ਮੈਂ ਕਈ ਕੁਝ ਲੈ ਕੇ ਆਇਆ।
ਇਹ ਸਿੰਗਲਾ ਸਿੰਗਲਾ ਸਾਹਿਬ ਨੇ ਜੇ ਸੰਗਰੂਰ 'ਚ ਕੰਮ ਕੀਤੇ ਹੁੰਦੇ ਫਿਰ ਸੰਗਰੂਰ ਚੋਣ ਨਾ ਲੜਦੇ। ਹੁਣ ਮੈਂ ਇੱਥੇ ਕੰਮ ਕੀਤੇ ਆ, ਮੈਂ ਕਹਿ ਸਕਦਾ ਵੀ ਅਨੰਦਪੁਰ ਸਾਹਿਬ ਤੋਂ ਅੰਮ੍ਰਿਤਸਰ ਨੂੰ ਟ੍ਰੇਨ ਚਲਾਈ, ਹਜ਼ੂਰ ਸਾਹਿਬ ਤੇ ਪਟਨਾ ਸਾਹਿਬ ਨੂੰ ਜਹਾਜ਼ ਚਲਾਏ, ਐਨ ਐਫ ਐਲ ਦਾ ਕਾਰਖਾਨਾ ਬੰਦ ਹੋ ਗਿਆ ਸੀ, ਮੈਂ ਦੁਬਾਰਾ ਚਲਾਇਆ। ਤਿੰਨ ਘੰਟੇ ਦਾ ਸਫ਼ਰ ਸੀ ਜਲੰਧਰ ਤੋਂ ਚੰਡੀਗੜ੍ਹ ਦਾ, ਜਿਹੜਾ ਡੇਢ ਘੰਟੇ ਦਾ ਕਰਾਇਆ। ਅਤੇ ਸਿੰਗਲਾ ਜੀ ਕੀ ਕਹਿਣਗੇ, ਜੇ ਚੰਡੀਗੜ੍ਹ ਕੋਈ ਜੇ ਸੰਗਰੂਰ ਕੀਤਾ ਹੁੰਦਾ ਤਾਂ ਫਿਰ ਸੰਗਰੂਰ ਚੋਣ ਲੜਦੇ, ਜੇ ਤਿਵਾੜੀ ਸਾਹਿਬ ਨੇ ਇੱਥੇ ਕੁਝ ਕੀਤਾ ਹੁੰਦਾ ਫਿਰ ਇੱਥੋਂ ਚੋਣ ਲੜਦੇ। ਸੜਕ ਤੋਂ ਪਾਰ ਚੋਣ ਲੜਦੇ ਨੇ, ਇੱਥੇ ਕਿਉਂ ਨਹੀਂ ਲੜਦੇ? ਸੋ ਇਸ ਕਰਕੇ ਇਹ ਕਾਂਗਰਸ ਦੀ ਇੱਕ ਆਦਤ ਆ
ਸਰ, ਪਾਸਪੋਰਟ ਆਫਿਸ ਪਾਸਪੋਰਟ ਆਫਿਸ ਇੱਕ ਨਹੀਂ ਖੁਲਾ ਪਾਏ ਮਨੀਸ਼ ਤਿਵਾੜੀ ਜੀ, ਤੁਸੀਂ ਕੀ ਕਰੋਗੇ?
ਹੈ।
ਬਿਲਡਿੰਗ ਬਣ ਗਈ, ਸਿਰਫ ਖ- ਖੱਟ ਪਈ ਆ।
ਬਿਲਡਿੰਗ ਬਣੀ ਹੋਈ ਪਾਸ ਪਾਸਪੋਰਟ ਆਫਿਸ ਦਾ, ਲੋਕਾਂ ਦੀ ਡਿਮਾਂਡ ਬਹੁਤ ਹੈ ਇੱਥੇ ਦੀ, ਤੁਸੀਂ ਕੀ ਕਰੋਗੇ?
ਤੇ ਉਹ ਗੱਲ ਇਹ ਆ, ਮੈਂ ਪਾਸਪੋਰਟ ਹਾਊਸ ਪਾਸ ਕਰਾਇਆ ਸੀ ਰੋਪੜ ਤੇ ਨਵਾਂ ਸ਼ਹਿਰ। ਰੋਪੜ ਦਾ ਮੈਂ ਚੱਲਦਾ ਕਰਤਾ, ਨਵੇਂ ਸ਼ਹਿਰ ਕਾਂਗਰਸ ਦੀ ਮਿਊਨਿਸਪਲ ਕਮੇਟੀ ਸੀ, ਉਹਨਾਂ ਨੇ ਇਹ ਚੱਲਣ ਹੀ ਨਹੀਂ ਦਿੱਤਾ, ਜਗ੍ਹਾ ਹੀ ਨਹੀਂ ਦਿੱਤੀ। ਤੇ ਬਾਅਦ 'ਚ ਤਿਵਾੜੀ ਸਾਹਿਬ ਆਏ, ਇਹਨੇ ਬਿਲਕੁਲ ਕੋਸ਼ਿਸ਼ ਨਹੀਂ ਕੀਤੀ। ਤਿਵਾੜੀ ਸਾਹਿਬ ਤਾਂ ਜਿਹੜਾ ਕਾਰਗੋ ਟਰਮੀਨਲ ਅਸੀਂ ਪਾਸ ਕਰਾਇਆ ਸੀ, ਬਣਾਇਆ ਸੀ, ਉਹ ਨਹੀਂ ਚਲਾ ਸਕੇ। ਉਹ ਆ ਸਾਡੇ ਅਸੀਂ ਰਾਹੋਂ ਤੋਂ ਨਵਾਂ ਸ਼ਹਿਰ ਜਲੰਧਰ ਟ੍ਰੇਨ ਚਲਾਈ ਸੀ, ਕਰੋਨਾ 'ਚ ਬੰਦ ਹੋ ਗਈ ਤੇ ਇਹ ਨਹੀਂ ਮੁੜ ਕੇ ਚਲਾ ਸਕੇ। ਜਹਾਜ਼ ਬੰਦ ਹੋ ਗਏ ਪਟਨਾ ਸਾਹਿਬ ਤੇ ਹਜ਼ੂਰ ਸਾਹਿਬ ਨੂੰ, ਇਹ ਤਾਂ ਉਹ ਨਹੀਂ ਚਲਾ ਸਕੇ। ਕਰੇ ਨਹੀਂ ਕੁਛ, ਨੂੰ ਪਤਾ ਸੀ ਮੈਂ ਚੋਣ ਨਹੀਂ ਲੜਨੀ ਹੈ ਜੀ।
ਮੋ- ਮੋਦੀ ਸਾਹਿਬ ਦੀ ਫੇਰੀ ਨੂੰ ਕਿਵੇਂ ਦੇਖਦੇ ਹੋ? ਦੋ ਦੋ ਦਿਨ ਦੀ ਮੋਦੀ ਸਾਹਿਬ ਦੀ ਫੇਰੀ ਆ ਜੀ, ਉਹਨਾਂ ਨੂੰ ਲੱਗਦਾ ਵੀ ਹੁਣ ਬੀਜੇਪੀ ਪਾਸਪੋਰਟ?
ਕੋਈ ਫਰਕ? ਬੀਜੇਪੀ ਦਾ ਚਾਰ ਸੌ ਪਾਰ ਜਾ ਕਹਿ ਰਿਹਾ।
ਦੇਖੋ, ਪੰਜਾਬ ਦੇ ਲੋਕ ਸ਼੍ਰੋਮਣੀ ਅਕਾਲੀ ਦਲ ਨੇ, ਅਸੀਂ ਸਮੁੱਚੇ ਪੰਜਾਬ ਨੂੰ ਇਕੱਠਾ ਕੀਤਾ, ਭਾਵੇਂ ਮੋਦੀ ਸਾਹਿਬ ਆਉਣ ਭਾਵੇਂ ਕੋਈ ਹੋਰ ਆਵੇ, ਪੰਜਾਬ ਦੇ ਲੋਕ ਪੰਜਾਬੀਅਤ ਕਰਕੇ, ਪੰਜਾਬ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜ੍ਹੇ ਨੇ। ਅਸੀਂ ਜਿਹੜਾ ਨਾਅਰਾ ਦਿੱਤਾ, ਸਾਡਾ ਪੰਜਾਬ ਅਸੀਂ ਪੰਜਾਬ ਦੇ, ਪੰਜਾਬ ਦੇ ਹਰ ਪਾਰਟੀ ਦਾ ਬੰਦਾ, ਹਰ ਧਰਮ ਦਾ ਬੰਦਾ, ਹਰ ਜਾਤ ਦਾ ਬੰਦਾ, ਜਿਹਨੇ ਪੰਜਾਬੀ ਮਾਂ ਦਾ ਦੁੱਧ ਪੀਤਾ, ਪੰਜਾਬ ਦਾ ਖਾਧਾ ਪੀਤਾ, ਹੰਢਾਇਆ ਪੰਜਾਬ ਦਾ, ਉਹ ਸ਼੍ਰੋਮਣੀ ਅਕਾਲੀ ਦਲ ਦੀ ਪਿੱਠ 'ਤੇ ਆ ਕੇ ਖੜ੍ਹੇ।
Nawanshahr Sargarmiyan channel ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਨਵਾਂ ਸ਼ਹਿਰ ਦੇ ਬੰਗਾ ਰੋਡ ਤੇ ਹਜ਼ਰਤ ਦਰਬਾਰ ਪੰਜ ਪੀਰ ਜੀ ਦਾ ਸਾਲਾਨਾ ਜੋੜ ਮੇਲਾ, ਜਿਹੜਾ ਚਾਰ ਅਤੇ ਪੰਜ ਜੂਨ ਦਿਨ ਮੰਗਲ ਅਤੇ ਬੁੱਧਵਾਰ ਨੂੰ ਸਾਡੇ ਇਸ ਦਰਬਾਰ ਦੇ ਗੱਦੀ ਨਸ਼ੀਨ ਬਾਬਾ ਮਹਿਤਾਬ ਅਹਿਮਦ ਕਾਦਰੀ ਜੀ ਉਹਨਾਂ ਦੀ ਰਹਿਨੁਮਾਈ ਦੇ ਹੇਠ ਜਿਹੜਾ ਇਹ ਮਨਾਇਆ ਜਾ ਰਿਹਾ ਹੈ। ਇਸ ਮੇਲੇ ਵਿੱਚ ਪੰਜਾਬ ਦੇ ਪ੍ਰਸਿੱਧ ਗਾਇਕ ਕਲਾਕਾਰ ਹਾਜ਼ਰੀ ਲਗਾਉਣਗੇ। ਹਰ ਸਾਲ ਇਹ ਮੇਲਾ ਜਿਹੜਾ ਚਾਰ ਤੇ ਪੰਜ ਜੂਨ ਨੂੰ ਸ਼ਰਧਾ ਪੂਰਵਕ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਹੈ। ਸੋ ਇਸ ਵਾਰੀ ਹਜ਼ਰਤ ਦਰਬਾਰ ਪੰਜ ਪੀਰ ਜੀ ਦੇ ਸਾਲਾਨਾ ਜੋੜ ਮੇਲੇ ਤੇ ਚਾਰ ਅਤੇ ਪੰਜ ਜੂਨ ਨੂੰ ਦਿਨ ਮੰਗਲਵਾਰ ਅਤੇ ਬੁੱਧਵਾਰ ਨੂੰ ਜਿਹੜਾ ਬੜਾ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਮਨਾਇਆ ਜਾ ਰਿਹਾ ਹੈ, ਉਸ ਦੇ ਵਿੱਚ ਬੰਟੀ ਕਵਾਲ, ਮਹੇਸ਼ ਸਾਜਨ, ਆਬਿਦ ਅਲੀ ਮਤੋਈ, ਮਨੀ ਗਿੱਲ, ਸਨਾ ਫਤਿਹ ਅਲੀ ਖਾਨ, ਇਸ਼ਰਤ ਅਲੀ, ਅਮਿਤ ਅਨਵਰ, ਬਲਜਿੰਦਰ ਬੈਂਸ ਤੇ ਪੰਜਾਬ ਦੀ ਪ੍ਰਸਿੱਧ ਗਾਇਕਾ ਸੁਲਤਾਨਾ ਨੂਰਾਂ ਜੀ ਜਿਹੜਾ ਇਹ ਸੰਗਤਾਂ ਨੂੰ ਨਿਹਾਲ ਕਰਨਗੇ। ਇਸ ਮੌਕੇ ਜਿਹੜਾ ਸਟੇਜ ਸਕੱਤਰ ਦੀ ਭੂਮਿਕਾ ਦੀਪਾ ਮੀਓਵਾਲ ਅਤੇ ਸਾਡੇ ਕੁਲਰਾਜ ਮੁਹੰਮਦ ਰਾਜੀ ਜੀ ਇਹ ਸਟੇਜ ਦਾ ਸੰਚਾਲਨ ਕਰਨਗੇ। ਸੋ ਇਸ ਮੌਕੇ ਵਿਸ਼ੇਸ਼ ਤੌਰ ਤੇ ਵੱਖ-ਵੱਖ ਦਰਬਾਰਾਂ ਤੋਂ ਜਿਹੜੇ ਗੱਦੀ ਨਸ਼ੀਨ ਮਹਾਂਪੁਰਸ਼ ਪਹੁੰਚਣਗੇ। ਸੋ ਸਾਰਿਆਂ ਨੂੰ ਇਸ ਮੇਲੇ ਦੀ ਬਹੁਤ-ਬਹੁਤ ਵਧਾਈ ਹੋਵੇ। ਸੋ ਇਸ ਮੇਲੇ ਦੇ ਸੰਬੰਧ ਵਿੱਚ ਆਪਾਂ ਗੱਲ ਕਰਾਂਗੇ ਗੱਦੀ ਨਸ਼ੀਨ ਬਾਬਾ ਮਹਿਤਾਬ ਅਹਿਮਦ ਕਾਦਰੀ ਚਿਸ਼ਤੀ ਜੀ ਹੋਰਾਂ ਦੇ ਨਾਲ। ਜਿਹੜਾ ਚਾਰ ਅਤੇ ਪੰਜ ਜੂਨ ਨੂੰ ਮੇਲਾ ਹੋ ਰਿਹਾ ਹੈ, ਉਸ ਦੇ ਸੰਬੰਧ ਵਿੱਚ ਇੱਥੋਂ ਦੇ ਗੱਦੀ ਨਸ਼ੀਨ ਪੂਜਨੀਕ ਬਾਬਾ ਮਹਿਤਾਬ ਅਹਿਮਦ ਕਾਦਰੀ ਜੀ ਹੋਰੀ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਜਿਹੜਾ ਮੇਲਾ ਚੱਲ ਰਿਹਾ, ਤਿਆਰੀਆਂ ਤੁਹਾਡੇ ਮੇਲੇ ਦੀਆਂ ਚੱਲ ਰਹੀਆਂ, ਉਹਦੇ ਸੰਬੰਧ ਵਿੱਚ ਜਾਣਕਾਰੀ ਸਾਰੀ ਸੰਗਤਾਂ ਨੂੰ ਦਿਓ ਜੀ।
ਜੀ। ਹਾਂ, ਜਿਹੜਾ ਇਹ ਮੇਲਾ ਆ ਆਪਣਾ ਸਾਲਾਨਾ ਜੋੜ ਮੇਲਾ ਹਜ਼ਰਤ ਦਰਬਾਰ ਪੰਜ ਪੀਰ ਬੰਗਾ ਰੋਡ ਨਵਾਂਸ਼ਹਿਰ, ਜੋ ਕਿ ਸਦੀਆਂ ਤੋਂ ਇਹ ਮੇਲਾ ਚੱਲਦਾ ਆਇਆ, ਜੋ ਕਿ ਹਰ ਇੱਕ ਸਾਲ ਚਾਰ ਜੂਨ ਨੂੰ ਆਪਣੇ ਕਵਾਲੀ ਦੀ ਰਸਮ, ਪਹਿਲਾਂ ਚਿਰਾਗ ਰਸਮ, ਫਿਰ ਕਵਾਲੀ ਦੀ ਰਸਮ ਹੋਏਗੀ। ਪੰਜ ਜੂਨ ਨੂੰ ਝੰਡੇ ਦੀ ਰਸਮ, ਉਸ ਤੋਂ ਬਾਅਦ 'ਚ ਸਿੰਗਰ ਜਿਹੜੇ ਹੈ ਆਪਣੇ ਗੁਣਗਾਨ ਕਰਨਗੇ ਔਰ ਜਿਹੜਾ ਲੰਗਰ ਦਾ ਹੈ ਪੂਰਾ ਅਟੁੱਟ ਵਰਤਾਇਆ ਜਾਊਗਾ। ਅਸੀਂ ਪੂਰਾ ਇਲਾਕਾ ਨਿਵਾਸੀ ਪੂਰੇ ਸਾਰਿਆਂ ਨੂੰ, ਸਾਧ ਸੰਗਤ ਨੂੰ ਅਸੀਂ ਇਹੀ ਰਿਕੁਐਸਟ ਬੇਨਤੀ ਕਰਦੇ ਹਾਂ, ਜ਼ਰੂਰ ਇਸ ਦਰਬਾਰ 'ਤੇ ਪਹੁੰਚੋ। ਆਸ਼ੀਰਵਾਦ ਬਹੁਤ ਤਰ੍ਹਾਂ ਜਗ੍ਹਾ ਜਗ੍ਹਾ ਤੋਂ ਮਹਾਂਪੁਰਸ਼ ਵੀ ਆ ਰਹੇ ਨੇ, ਆਸ਼ੀਰਵਾਦ ਵੀ ਪ੍ਰਾਪਤ ਕਰੋ ਔਰ ਦਰਬਾਰ ਬਾਬਾ ਹਜ਼ਰਤ ਪੰਜ ਪੀਰ ਦਰਬਾਰ 'ਤੇ ਆਪਣੀ ਹਾਜ਼ਰੀ ਭਰੋ, ਜੋ ਕਿ ਇਹ ਦਰਬਾਰ ਐਸਾ ਪ੍ਰਾਚੀਨ ਦਰਬਾਰ ਹੈ ਜਿਹਦੇ ਵਿੱਚ ਇੱਥੇ ਜੋ ਵੀ ਸੁੱਖੋ ਉਹ ਪੂਰੀਆਂ ਹੁੰਦੀਆਂ, ਪੂਰੇ ਇਲਾਕਾ ਨਿਵਾਸੀ ਨੂੰ ਪਤਾ ਵੀ ਹੈ। ਇਹੀ ਹੈ ਕਹਿ ਕੇ ਅਸੀਂ ਸਾਰੇ ਆਪਣੇ ਇਲਾਕੇ ਨਿਵਾਸੀ ਨੂੰ ਇਹ ਰਿਕੁਐਸਟ ਕਰਦੇ ਹਾਂ, ਸਾਰੇ ਪਹੁੰਚੋ ਇਸ ਦਰਬਾਰ 'ਤੇ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।